ਆਰਬੀਆਈ ਤੋਂ ਵੀ ਵੱਡਾ ਕੰਮ ਹੋ ਗਿਆ। ਇੱਕ ਮਿੰਟ, ਫੋਨ ਤੋੜ ਦੇਗਾ ਹੈ?
ਵੀਰੇ, ਫੋਨ ਤੋੜ ਦੂੰਗਾ, ਫਾਇਦਾ ਕੋਈ? ਹਾਂ, ਦਮ ਪੂਰਾ ਰੱਖਦਾ, ਪਰਾ ਹੋ ਜਾ।
ਅੱਛਾ,
ਪਿਆਰ ਨਾਲ ਕਰਨਾ, ਪਿਆਰ ਨਾਲ ਕਰਨਾ, ਪਿਆਰ ਨਾਲ ਕਰਨਾ।
ਉਹ ਜਨਾਬੇ ਵਾਲੀ, ਆਜੋ, ਤੁਹਾਨੂੰ ਹੀ ਮਿਲਣ ਆਏ ਸੀਗੇ। ਤੁਹਾਡਾ ਵੀਡੀਓ ਵਾਇਰਲ ਹੋਇਆ ਕੱਲ ਦਾ, ਨੋਟ ਚੇਂਜ ਕਰ ਰਹੇ ਹੋ।
ਅੱਛਾ, ਮੇਰਾ ਕਿਹੜਾ ਵਾਇਰਲ ਹੋਇਆ ਬੜੀ, ਹੋਰ ਨਾ ਕਿਸੇ ਨੂੰ ਕੁਝ ਕਹਦੇ ਹੀ ਹੋ।
ਆਹ ਗੱਲ ਦਿਖਾਵਾਂ,
ਤੁਹਾਡੀ ਆ ਬੜੀ ਲਾਈਨ ਦੇਖੋ, ਨੰਬਰ ਹੀ ਨਹੀਂ ਆਣਾ, ਜਿੰਨਾ ਮਰਜ਼ੀ ਜ਼ੋਰ ਲਾਈ ਰੱਖੋ ਤੁਸੀਂ।
ਇਹ ਕੱਲ ਇੱਕ ਵੀਡੀਓ ਵਾਇਰਲ ਹੋਇਆ, ਉਹਦੇ ਚੋਂ ਕਹਿ ਰਿਹਾ ਵੀ ਦਸ ਹਜ਼ਾਰ ਦਾ ਬਿਆਸੀ ਸੌ ਦਵਾਂਗੇ। ਇਹ ਗੱਲ ਸਹੀ ਹੈ? ਉਰੇ ਦਲਾਲਾਂ ਦਾ ਐਡਾ ਹੈਗਾ?
ਬਿਲਕੁਲ ਸਹੀ ਹੈ ਜੀ, ਹੁਣੇ ਹਾਲੇ ਵੀਹ ਪਰਸੈਂਟ ਕਹਿ ਰਹੇ ਨੇ ਲੋਕ।
ਦਸ ਹਜ਼ਾਰ? ਹਾਂ, ਹੁਣ ਦਸ ਹਜ਼ਾਰ ਹੈ, ਬਿਆਸੀ ਸੌ ਲਾ ਦੂੰਗਾ ਭਾਜੀ ਲਾਸਟ। ਹੁਣ ਤੁਸੀਂ ਦੇਖ ਲਓ ਪੇਮੈਂਟ ਹੁਣ।
ਭਰਾ ਮੇਰੇ, ਦੱਸ ਤਾਂ ਸਹੀ, ਕਿਸੇ ਨੇ ਗਲਤ ਨਾ ਕਰਤਾ ਹੋਵੇ, ਕਿਸੇ ਨੇ ਗਲਤ ਨਾ ਕਰਤਾ ਹੋਵੇ।
ਭਾਈ ਗਾਂਹ ਹੋ ਯਾਰ, ਭਾਈ ਗਾਂਹ ਹੋ ਯਾਰ।
ਵੀਡੀਓ ਆਇਆ, ਉਹ ਕਹਿੰਦਾ ਦਸ ਹਜ਼ਾਰ ਦਾ ਬਿਆਸੀ ਸੌ ਲੈ ਲਓ। ਐਕਚੁਅਲ ਚ ਇੰਨੇ ਇੰਨੇ ਪੈਸੇ ਲਏ।
वो बंदा लाइन से बाहर आएगा, उसको पूछेंगे, सर आपने चेंज करवाने हैं? मैं क्या लेते हैं आप? कह रहे बीस परसेंट।
ਹੋ ਗਏ ਭਾਈ, ਚੈੱਕ ਕਰ ਲਓ।
ਕਹਿੰਦਾ ਲੱਗੇ ਰਹੋ ਲਾਈਨ ਦੇ ਵਿੱਚ, ਨੰਬਰ ਨਹੀਂਗਾ ਆਊਗਾ।
ਤੁਹਾਡੀ ਆ ਭਾਜੀ ਲਾਈਨ ਦੇਖੋ, ਨੰਬਰ ਹੀ ਨਹੀਂ ਆਣਾ, ਜਿੰਨਾ ਮਰਜ਼ੀ ਜ਼ੋਰ ਲਾਈ ਰੱਖੋ ਤੁਸੀਂ।
ਹੁਣ ਪਹਿਲੀ ਗੱਲ ਤਾਂ ਇਹ ਵੀ ਇੰਨਾ ਠੋਕ ਕੇ ਉਹ ਕਿਵੇਂ ਦਾਅਵਾ ਕਰ ਸਕਦਾ ਇੱਕ ਕੋਈ ਪ੍ਰਾਈਵੇਟ ਬੰਦਾ? ਆਰਬੀਆਈ ਦੇ ਵਿੱਚ ਲੋਕ ਨੋਟ ਚੇਂਜ ਕਰਾਉਣ ਵਾਸਤੇ ਆਉਂਦੇ ਨੇ।
ਆਧਾਰ ਕਾਰਡ ਵਗੈਰਾ ਕੁਝ ਨਹੀਂ ਚਾਹੀਦਾ, ਉਹ ਤਾਂ ਅੰਦਰ ਚਾਹੀਦਾ। ਉਹਦੇ ਲਈ ਤੁਹਾਨੂੰ ਸਵੇਰੇ ਚਾਰ ਵਜੇ ਆਉਣਾ ਪੈਂਦਾ। ਭਾਈ ਗਾਂਹ ਹੋ ਯਾਰ।
ਕਰਤਾ ਹੋਵੇ ਹੈ ਨਹੀਂ, ਕਿਵੇਂ ਫਿਰ ਪੈਸੇ ਚੇਂਜ ਕਿਵੇਂ ਕਰਾਉਣਾ, ਉਹ ਤਾਂ ਦੱਸ ਦੇ। ਆਰਬੀਆਈ ਤੋਂ ਵੀ ਵੱਡਾ ਕੰਮ ਹੋ ਗਿਆ। ਪਿੱਛੇ ਤੁਸੀਂ ਦੇਖਦੇ ਹੋ ਜਿਵੇਂ ਕਿ ਹੁਣ ਲਾਈਨ ਜਿਹੜੀ ਖਤਮ ਹੋ ਗਈ, ਉਹ ਇਸ ਕਰਕੇ ਕਿਉਂਕਿ ਜਦੋਂ ਸਮਾਂ ਨਿਕਲ ਜਾਂਦਾ, ਇੱਕ ਇੱਕ ਸਮਾਂ ਨਿਕਲਣ ਤੋਂ ਬਾਅਦ ਜਿਹੜਾ ਨੇ ਕਿ ਨੋਟ ਬਦਲੀ ਬੰਦ ਹੋ ਜਾਂਦੀ ਆ। ਪਰ ਗੱਲ ਇਹ ਹੈ ਕਿ ਵੱਡੇ ਤੌਰ ਦੇ ਉੱਤੇ ਜਦ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਉਰੇ ਨੋਟ ਬਦਲਣ ਵਾਸਤੇ ਲੋਕ ਆਉਂਦੇ ਨੇ, ਤਾਂ ਉਹਨਾਂ ਦਾ ਨਾਲ ਨਾਲ ਕਿਤੇ ਨਾ ਕਿਤੇ ਟਾਰਗੇਟ ਜੇ ਦੇਖਿਆ ਜਾਵੇ ਇਹ ਵੀ ਹੁੰਦਾ ਕਿ ਟਾਈਮਲੀ ਹੋ ਜੇ, ਹਰ ਇੱਕ ਬੰਦਾ ਚਾਹੁੰਦਾ ਹੈਗਾ। ਪਰ ਸਭ ਤੋਂ ਵੱਡੀ ਗੱਲ ਇਹ ਕਿ ਜਿਹੜਾ ਕੱਲ੍ਹ ਦਾ ਇੱਕ ਵੀਡੀਓ ਵਾਇਰਲ ਹੁੰਦਾ, ਉਸ ਵੀਡੀਓ ਦੇ ਵਿੱਚ ਜੇ ਤੁਸੀਂ ਦੇਖੋ ਤਾਂ ਜਿਹੜੇ ਪੈਸੇ ਨੇ ਚੇਂਜ ਕਰਾਉਣ ਵਾਸਤੇ ਇੱਕ ਸ਼ਖਸ ਮਿਲਦਾ ਹੈਗਾ। ਉਹ ਜਨਾਬੇ ਵਾਲੀ, ਆਜੋ, ਤੁਹਾਨੂੰ ਹੀ ਮਿਲਣ ਆਏ ਸੀਗੇ। ਤੁਹਾਡਾ ਵੀਡੀਓ ਵਾਇਰਲ ਹੋਇਆ ਕੱਲ੍ਹ ਦਾ, ਨੋਟ ਚੇਂਜ ਕਰ ਰਹੇ ਹੋ।
ਅੱਛਾ, ਮੇਰਾ ਕਿਹੜਾ ਵਾਇਰਲ ਹੋਇਆ ਬੜੀ, ਹੋਰ ਨਾ ਕਿਸੇ ਨੂੰ ਕੁਝ ਕਹਦੇ ਹੀ ਹੋ।
ਆਹ ਗੱਲ ਦਿਖਾਵਾਂ, ਉਹ ਆ ਭਰਾ ਮੇਰੇ, ਕਿਹੜੀ ਦਸ ਹਜ਼ਾਰ ਦਾ ਬਿਆਸੀ ਸੌ ਦੇਈ ਜਾ ਰਿਹਾ।
ਉਹ ਭਾਈ ਅੱਗੇ ਹੋਏ।
ਆ ਦੇਖ, ਆ ਤੇਰਾ ਵੀਡੀਓ ਨਹੀਂ?
ਉਹ ਪਾਰੀ ਕਿੰਨੇ ਗਿਆ, ਅੱਗੇ ਹੋ
ਆ ਦੇਖ, ਆ ਦੇਖ, ਆ ਦੇਖ, ਆ ਦੇਖ ਤਾਂ ਸਹੀ। ਉਹ ਯਾਰ, ਹੋ ਸਕਦਾ ਗਲਤ ਨਾ ਕਰਤਾ ਹੋਵੇ ਕਿਸੇ ਨੇ। ਉਹ ਭਰਾ ਮੇਰੇ, ਦੱਸ ਤਾਂ ਸਹੀ, ਕਿਸੇ ਨੇ ਗਲਤ ਨਾ ਕਰਤਾ ਹੋਵੇ।
ਭਾਈ, ਗਾਂਹ ਹੋ ਯਾਰ।
ਹੈ ਨਹੀਂ, ਕਿਵੇਂ ਫਿਰ ਪੈਸੇ ਚੇਂਜ ਕਿਵੇਂ ਕਰਾਉਣਾ, ਉਹ ਤਾਂ ਦੱਸ ਦੇ। ਆਰਬੀਆਈ ਤੋਂ ਵੀ ਵੱਡਾ ਕੰਮ ਹੋ ਗਿਆ। ਇੱਕ ਮਿੰਟ, ਫੋਨ ਤੋੜ ਦੇਗਾ ਹੈ?
ਵੀਰੇ, ਫੋਨ ਤੋੜ ਦੂੰਗਾ, ਫਾਇਦਾ ਕੋਈ? ਹਾਂ, ਦਮ ਪੂਰਾ ਰੱਖਦਾ, ਪਰਾ ਹੋ ਜਾ ਹੁਣ।
ਅੱਛਾ,
ਪਿਆਰ ਨਾਲ ਕਰਨਾ ਮੈਂ, ਸਾਈਡ ਹੋ ਜਾ।
ਹੁਣ ਇਹ ਵੀਡੀਓ ਇਸ ਸ਼ਖਸ ਦਾ ਤੁਸੀਂ ਦੇਖੋ, ਇਹ ਸਰੇਆਮ ਇਹੀ ਗੱਲੋਂ ਮੁੱਕਰਦਾ ਤਾਂ ਕਹਿੰਦਾ ਦਮ ਪੂਰਾ ਰੱਖਦਾ। ਹੁਣ ਗੱਲ ਇਹ ਕਿ ਆਰਬੀਆਈ ਦੇ ਮੂਹਰੇ ਫੋਰਸਸ ਖੜੀ ਹੁੰਦੀ ਆ, ਉਹਦੇ ਬਾਵਜੂਦ ਜਦੋਂ ਨੈਟਵਰਕ ਚੱਲਦਾ ਹੈ ਤਾਂ ਨਾਲ ਨਾਲ ਤੁਸੀਂ ਤਸਵੀਰ ਤੁਹਾਨੂੰ ਦਿਖਾਉਣਾ ਹੁਣ ਮੈਂ ਦੂਜੇ ਪਾਸਿਓਂ ਕਿ ਹੁੰਦਾ ਕੀ ਹੈ। ਹੁੰਦਾ ਇਹ ਹੈ ਕਿ ਇਸ ਜਗ੍ਹਾ ਦੇ ਉੱਤੇ ਲਾਈਨਾਂ ਲੱਗਦੀਆਂ, ਲਾਈਨਾਂ ਲੱਗਣ ਤੋਂ ਬਾਅਦ ਤੁਹਾਡੇ ਕੋਲ ਆ ਕੇ ਖੁਦ ਹੀ ਆਫਰ ਕੀਤਾ ਜਾਂਦਾ ਕਿ ਪੈਸੇ ਤੁਹਾਨੂੰ ਚਾਹੀਦੇ ਨੇ, ਤਾਂ ਉਦੋਂ ਬਾਅਦ ਵਿੱਚ ਸਾਰਾ ਖੇਡ ਚੱਲਦਾ ਜਿਹੜਾ ਇਸ ਵੀਡੀਓ ਦੇ ਵਿੱਚ ਦਰਜ ਹੈ।
ਨੋਟ ਕਿੰਨੇ ਆ?
ਦੇਖੋ, ਹੁਣ ਤਾਂ ਹੈਗੇ ਹੁਣ ਦਸ ਹਜ਼ਾਰ।
ਦਸ ਹਜ਼ਾਰ। ਹਾਂ,
ਹਾਂ, ਹੁਣ ਦਸ ਹਜ਼ਾਰ ਹੈ। ਜੇ ਕੋਈ ਸੈਟਿੰਗ ਵਧੀਆ ਹੁੰਦੀ ਹੈ ਫਿਰ ਦੋ ਲੱਖ ਪਏ ਕਿਸੇ ਕੋਲੇ।
ਉਹ ਤਾਂ ਲਿਆਈਓ ਭਾਜੀ, ਜਦੋਂ ਮਰਜ਼ੀ ਨੰਬਰ ਲਾਇਓ ਤੁਸੀਂ, ਕੋਈ ਚੱਕਰ ਨਹੀਂ।
ਸੁਣੋ ਸੁਣੋ, ਅੱਗੇ ਅੱਗੇ ਜੇ ਹੋਰ ਦੋ ਹੋਰ ਵਧੀਆ ਹੁੰਦੇ ਆ ਫਿਰ ਕਿਸੇ ਦੇ ਪ੍ਰੋਪਰਟੀ ਦੇ ਦੋ ਕਰੋੜ ਪਏ ਆ। ਉਹਨੇ ਮੈਨੂੰ ਕਿਹਾ ਵੀ ਚੱਕ ਦੇ ਦੇ।
ਕੋਈ ਗੱਲ ਨਹੀਂ ਭਾਜੀ, ਤੁਸੀਂ ਲਿਆਓ, ਆਪਾਂ ਕਰ ਦਾਂਗੇ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਰੇਟ ਦੱਸੋ ਕਿੰਨਾ ਲਾਉਂਗਾ?
ਬਿਆਸੀ ਸੌ ਲਾ ਦੂੰਗਾ ਭਾਜੀ ਲਾਸਟ। ਹੁਣ ਤੁਸੀਂ ਦੇਖ ਲਓ, ਪੇਮੈਂਟ ਹੋ ਗਈ ਤੁਹਾਡੀ ਆ ਭਾਜੀ।
ਉਹਨੇ ਤੇਰੇ ਨਹੀਂ, ਉਹ ਨਵੀਂ ਮੰਮੀ ਦਾ ਨਹੀਂ, ਫਿਰ ਆਧਾਰ ਕਾਰਡ ਵਗੈਰਾ ਕੁਛ ਨਹੀਂ ਚਾਹੀਦਾ?
ਲਾਈਨ ਦੇਖੋ, ਨੰਬਰ ਹੀ ਨਹੀਂ ਆਣਾ, ਜਿੰਨਾ ਮਰਜ਼ੀ ਜ਼ੋਰ ਲਾਈ ਰੱਖੋ ਤੁਸੀਂ। ਕੁਛ ਨਹੀਂ ਚਾਹੀਦਾ, ਉਹ ਤਾਂ ਅੰਦਰ ਚਾਹੀਦਾ। ਉਹਦੇ ਲਈ ਤੁਹਾਨੂੰ ਸਵੇਰੇ ਚਾਰ ਵਜੇ ਆਉਣਾ ਪੈਣਾ।
ਅੱਛਾ, ਖਾਤਾ ਖੋਲ ਜਾਂਦੇ ਕਿਹੜੇ?
ਕਿਹੜੇ ਨੋਟ ਭਾਜੀ? ਇਕੱਤੀ ਦਸੰਬਰ ਕਹਿ ਰਹੇ ਆ ਅਜੇ ਤਾਂ ਫਿਲਹਾਲ ਦੀ ਘੜੀ।
ਨਹੀਂ, ਅੱਜ ਤਾਂ ਮੈਂ ਦੇ ਦਿੰਦਾ ਦਸ ਹਜ਼ਾਰ, ਫਿਰ ਜੇ ਦੋ ਲੱਖ ਲੈਣੇ ਹੋਏ
ਹੂੰ ਲੈ ਆਈਓ, ਕੋਈ ਚੱਕਰ ਨਹੀਂ ਭਾਜੀ।
ਫਿਰ
ਬਸ ਆ ਜੇ ਅਕਾਊਂਟ 'ਚ ਅੱਗੇ ਹੋ ਗਏ ਨਾ ਤੇ ਰੇਟ ਥੋੜਾ ਬਹੁਤਾ ਵੱਧ ਸਕਦਾ, ਉਹ ਨਹੀਂ ਕੋਈ ਗੱਲ ਹੈ।
ਜੇ ਅਕਾਊਂਟ 'ਚ?
ਅਕਾਊਂਟ 'ਚ ਹੋਣੇ ਹੋਏ ਨਾ, ਰੇਟ ਵੱਧ ਘੱਟ ਸਕਦਾ, ਉਦਾਂ ਨਹੀਂ ਕੋਈ ਚੱਕਰ।
ਹਾਂ, ਮੰਮੀ ਤਾਂ ਨੀ ਗੁੱਸੇ ਹੋਈ ਤੇਰੀ? ਬਿਆਸੀ ਲੈ ਲਈ ਹੈ? ਲੈ ਲਓ ਫਿਰ। ਪੱਕਾ?
ਭਾਜੀ, ਮੰਮੀ ਨੂੰ ਲਾਈਨ ਦਿਖਾਓ, ਦੇਖੋ ਜਿਹੜੀ ਲੱਗੀ ਹੋਈ ਹੈ।
ਉਹ ਲੈ ਉਹ ਲੈਣ ਕਿਹੜੀ ਪਈ? ਨੰਬਰ ਨੰਬਰ ਦਿਓ, ਨੰਬਰ ਦਿਓ। ਉਹ ਲੈਣ ਕਿੱਡੀ ਪਈ?
ਨੰਬਰ ਲਿਖ ਲਓ।
ਨਹੀਂ, ਮੈਂ ਆ ਮੈਨੂੰ ਗੂਗਲ ਪੇ ਵਗੈਰਾ ਵੀ ਘੱਟੇ ਵਰਤਦਾ ਨਾ ਮੈਂ।
ਹੋ ਗਏ ਭਾਜੀ, ਚੈੱਕ ਕਰ ਲਓ।
ਅਹ ਇੱਥੇ ਨਾ ਟ੍ਰਾਂਜੈਕਸ਼ਨ ਹਿਸਟਰੀ, ਟ੍ਰਾਂਜੈਕਸ਼ਨ ਹਿਸਟਰੀ ਜਾਊਗੀ ਹੇਠ।
ਇੱਥੇ ਆ ਜਾਣਾ, ਇੱਥੇ ਵੀ ਆ ਜਾਣਾ।
ਆਹ ਟ੍ਰਾਂਜੈਕਸ਼ਨ ਹਿਸਟਰੀ ਚੈੱਕ ਕਰੋ।
ਸੌਦਾ ਮਾਰ ਰਿਹਾ ਵੀ ਦਸ ਹਜ਼ਾਰ ਰੁਪਇਆ ਤੁਸੀਂ ਦਿਓਗੇ, ਯਾਨੀ ਕਿ ਦੋ ਦੋ ਹਜ਼ਾਰ ਦੇ ਨੋਟ ਜਦੋਂ ਚੇਂਜ ਕਰਨ ਵਾਸਤੇ ਇੱਕ ਪਾਸੇ ਤਾਂ ਲੈਣ ਆ ਲੋਕ ਲੱਗੇ ਹੋਏ ਨੇ, ਸਵੇਰ ਦੇ ਆਉਂਦੇ ਨੇਗੇ, ਤੇ ਉਹਦੇ 'ਚ ਉਹ ਬੜੀ ਠੋਕ ਕੇ ਕਹਿੰਦਾ ਇਹ ਗੱਲ, ਕਹਿੰਦਾ ਲੱਗੇ ਰਹੋ ਲਾਈਨ ਦੇ ਵਿੱਚ, ਨੰਬਰ ਨਹੀਂਗਾ ਆਊਗਾ। ਹੁਣ ਪਹਿਲੀ ਗੱਲ ਤਾਂ ਇਹ ਵੀ ਇੰਨਾ ਠੋਕ ਕੇ ਉਹ ਕਿਵੇਂ ਦਾਅਵਾ ਕਰ ਸਕਦਾ ਇੱਕ ਕੋਈ ਪ੍ਰਾਈਵੇਟ ਬੰਦਾ? ਆਰਬੀਆਈ ਦੇ ਵਿੱਚ ਲੋਕ ਨੋਟ ਚੇਂਜ ਕਰਾਉਣ ਵਾਸਤੇ ਆਉਂਦੇ ਨੇ। ਦੂਜੇ ਪਾਸੇ ਉਹ ਜਿਹੜਾ ਸੌਦਾ ਮਾਰਦਾ, ਉਹਦੇ ਵਿੱਚ ਕਹਿੰਦਾ ਵੀ ਦਸ ਹਜ਼ਾਰ ਦੇ ਬਦਲੇ ਯਾਨੀ ਕਿ ਤੁਹਾਨੂੰ ਬਿਆਸੀ ਸੌ ਰੁਪਇਆ ਮੈਂ ਦਊਂਗਾ। ਆਹ ਲਾਈਨ ਦੇਖ ਲਓ, ਪਹਿਲਾਂ ਤਾਂ ਲੋਕ ਕਿੱਡੀ ਕਿੱਡੀ ਦੂਰੋਂ ਆਉਂਦੇ ਨੇ। ਹੁਣ ਗੱਲ ਇਹ ਵੀ ਜਦੋਂ ਬੰਦਾ ਇਸ ਤਰ੍ਹਾਂ ਦੇ ਨਾਲ ਸ਼ਰੇਆਮ ਮੰਨ ਰਿਹਾ, ਤਾਂ ਆਮ ਲੋਕ ਜਿਹੜੇ ਉਰੇ ਆਉਂਦੇ ਨੇ, ਜਾਂ ਤਾਂ ਉਹ ਇਹਦਾ ਮਤਲਬ ਪੈਸੇ ਇਸ ਤਰ੍ਹਾਂ ਦੇ ਨਾਲ ਚੇਂਜ ਕਰਾਉਣਗੇ ਜਾਂ ਫਿਰ ਲਾਈਨਾਂ ਦੇ ਵਿੱਚ ਲੱਗਣਗੇ। ਇਹ ਦਾਅਵਾ ਉਹਦਾ ਹੈਗਾ। ਸਰਦਾਰ ਸਾਹਿਬ, ਤੁਸੀਂ ਕਿਹੜੀ ਥਾਂ ਤੋਂ ਆਏ ਹੋ?
ਅਸੀਂ ਖਰੜ ਤੋਂ ਆਏ ਹਾਂ ਜੀ।
ਇਹ ਕੱਲ ਇੱਕ ਵੀਡੀਓ ਵਾਇਰਲ ਹੋਇਆ, ਉਹਦੇ ਚੋਂ ਕਹਿ ਰਿਹਾ ਵੀ ਦਸ ਹਜ਼ਾਰ ਦਾ ਬਿਆਸੀ ਸੌ ਦਵਾਂਗੇ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਇਹ ਗੱਲ ਸਹੀ ਹੈ? ਉਰੇ ਦਲਾਲਾਂ ਦਾ ਅੱਡਾ ਹੈਗਾ
ਹੁਣੇ ਹਾਲੇ ਵੀਹ ਪਰਸੈਂਟ ਕਹਿ ਰਹੇ ਨੇ ਲੋਕ।
ਵੀ ਵੀਹ ਪਰਸੈਂਟ ਦੇ ਦਿਓ।
ਹਾਂ, ਇੱਕਦਮ ਸ਼ਰੇਆਮ। ਪਿੱਛੇ ਪਿੱਛੇ ਜਿਹੜੇ ਲਾਈਨ 'ਚ ਲੋਕੀ ਪੰਦਰਾਂ ਵੀਹ ਮਿੰਟ ਤੋਂ ਅ, ਲੋਕ ਖੜੇ ਨੇ, ਉਹ ਉਹ ਵੀਹ ਪਰਸੈਂਟ ਮੰਗਦੇ
ये खड़े ये खड़े जितने खड़े सारे ये कमीशन खोर है जी। ये जितने पीछे खड़े सारे कमीशन खोर है जी।
ਅੱਛਾ, ਇਹਨਾਂ 'ਚ ਕਮਿਸ਼ਨ ਖੋਰ ਨੇ।
ਪਏ ਆ।
हाँ जी, हाँ जी, बहुत ज़्यादा जी, बहुत।
And there is no facility for the senior citizen to convert the note. I have requested to the security persons to send me inside because I cannot uh, stand more time.
ਉਰੇ ਸਵੇਰੇ ਸਵੇਰੇ ਆ ਕੇ ਲੱਗ ਜੋ, ਸ਼ਾਮ ਸ਼ਾਮ ਨੰਬਰ ਨਹੀਂ ਆਉਂਦਾ?
ਹਾਂਜੀ, ਅੱਠ ਵਜੇ ਕਹਿੰਦੇ, ਤੁਸੀਂ ਕਹਿੰਦੇ ਅੱਠ ਵਜੇ ਆ ਜਾਓ ਤੇ ਫਿਰ ਤੁਹਾਡਾ ਨੰਬਰ ਲੱਗੇਗਾ।
ਹਾਂ,
ਸਵੇਰੇ ਅੱਠ ਵਜੇ ਆਓਗੇ ਤਾਂ ਨੰਬਰ ਲੱਗੇਗਾ, otherwise no. Tomorrow is the, I think, last day.
ਤੇ ਤੁਸੀਂ ਜਿਹੜਾ ਅੱਜ ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆ ਗਏ?
ਹਾਂਜੀ, ਪਹਿਲੀ ਵਾਰੀ ਆਏ ਹਾਂ ਜੀ।
ਪਹਿਲੀ ਵਾਰ ਆਏ ਹੋ।
ਹਾਂਜੀ,
ਤੇ ਹਾਲਾਂਕਿ ਤੁਹਾਨੂੰ ਇੱਕ ਕੁਝ ਦਿਨ ਪਹਿਲਾਂ ਤਸਵੀਰ ਸੀ ਪਹਿਲਾਂ। ਅੱਛਾ
ਅਸੀਂ ਐਨ ਆਰ ਆਈ ਹਾਂ, ਅਸੀਂ ਤਾਂ ਕਰਕੇ ਪਹਿਲੀ ਵਾਰੀ ਆਏ, ਨਹੀਂ ਤਾਂ ਪਹਿਲਾਂ ਕਦੋਂ ਦਾ ਅਸੀਂ ਕਨਵਰਟ ਕਰਵਾ ਲੈਂਦੇ।
ਅੱਛਾ, ਨੋਟ ਬਦਲਣ ਦਾ ਕਹਿਣ ਦਾ ਮਤਲਬ ਤੁਹਾਡੇ ਕੋਲ ਸਮਾਂ ਜਦੋਂ ਨੂੰ ਆਇਆ ਨਹੀਂ, ਜਦੋਂ ਸਮਾਂ ਆਇਆ ਤਾਂ ਤੁਹਾਨੂੰ ਟਾਈਮ ਨਿਕਲ ਲਿਆ ਹੁਣ।
ਸਾਡੇ ਕੋਲ ਸਾਡੇ ਕੋਲ ਟਾਈਮ ਹੀ ਨਹੀਂ ਸੀ। ਹਾਂਜੀ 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 ਹਾਂਜੀ।
ਇਹ ਜ਼ਿਆਦਾਤਰ ਤੁਸੀਂ ਦੇਖੋ ਕਿ ਇੱਕ ਪਾਸੇ ਤਾਂ ਇਹ ਲਾਈਨਾਂ ਲੱਗੀਆਂ ਹੋਈਆਂ ਨੇ, ਦੂਜੇ ਪਾਸੇ ਹੁਣ ਹਾਲਾਂਕਿ ਸਿੱਧਾ ਤਾਂ ਨਹੀਂ ਕਿਸੇ ਨੂੰ ਕਹਿ ਸਕਦੇ, ਪਰ ਇੱਕ ਜਿਹੜੀ ਤੁਹਾਨੂੰ ਨਾਲ ਨਾਲ ਵੀਡੀਓ ਚੱਲਦਾ ਦਿਖਾ ਰਹੇ ਹਾਂ, ਇਹ ਸਾਰੇ ਲੋਕ ਦੂਰੋਂ ਦੂਰੋਂ ਆਏ ਹੋਏ ਨੇਗੇ। ਕੋਈ ਸਵੇਰ ਦਾ ਲੱਗਿਆ, ਕੋਈ ਕੱਲ੍ਹ ਦਾ ਲੱਗਿਆ, ਕੋਈ ਕੱਲ੍ਹ ਤੋਂ, ਕਹਿਣ ਦਾ ਮਤਲਬ ਕਿ ਦੁਬਾਰੇ ਰਿਪੀਟ ਜਦੋਂ ਕਰਦੇ ਨੇ, ਕਿਉਂਕਿ ਇੱਕ ਟਾਈਮ ਰੱਖਿਆ ਹੋਇਆ, ਟਾਈਮ ਤੋਂ ਬਾਅਦ ਜਿਹੜੀ ਵਿੰਡੋ ਆ ਉਹ ਬੰਦ ਹੋ ਜਾਂਦੀ ਹੈਗੀ। ਤੇ ਹੁਣ ਇਹ ਜਿਵੇਂ ਸਰਦਾਰ ਸਾਹਿਬ ਨੇ ਦੱਸਿਆ, ਕਹਿੰਦੇ ਜਿਹੜੇ ਐਨ ਆਰ ਆਈ ਨੇ ਉਹਨਾਂ ਨੂੰ ਤਾਂ ਖੈਰ ਹੈ ਹੀ ਆ ਵੀ ਫਾਰ the time ਜਦੋਂ ਆ ਜਾਊਗਾ। ਤੁਸੀਂ ਕਿਹੜੀ ਥਾਂ ਤੋਂ ਆਏ ਹੋਏ ਹੋ ਜੀ?
ਹਰਿਆਣੇ 'ਚ ਸਰ, ਪਾਣੀਪਤ ਜ਼ਿਲ੍ਹੇ 'ਚ।
ਤੇ ਤੁਸੀਂ ਅੱਜ ਪਹਿਲੀ ਵਾਰ ਦਫਾ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
नहीं सर, पहली बार आए हम यहाँ पर और नौ बजे हम पहुँच गए थे, फिर शायद नंबर नहीं आएगा हमारा आज।
ਹਾਂ, ਅੱਛਾ।
हाँ जी, बहुत कम बंदे ले जाते सर ये बैंक वाले।
ਇਹ ਇੰਨਾ ਫਿਰ ਜਦੋਂ ਕਮਿਸ਼ਨ ਵਾਲਿਆਂ ਦਾ ਉਰੇ ਹੁਣ ਪੁਲਿਸ ਵੀ ਖੜੀ ਆ, ਨਾਲ ਇਹਨਾਂ ਦੇ ਬੰਦੇ ਵੀ ਖੜੇ ਨੇ, ਇਹ ਦੇਖਦੇ
अंडर दे ये ये अंडर दे इनके सरेआम काम करी जा रहे सर, सरेआम कर रहे हैं जी।
ਸਰੇਆਮ ਨਾਲ ਹੀ ਕੈਸ਼ ਬਦਲ ਕੇ ਦੇ ਦਿੰਦੇ ਨੇ।
हाँ जी हाँ जी, साथ की नाल की नाल जी।
मतलब परसेंटेज भी इतनी ज़्यादा रखी हुई है, हर एक बंदा दे ना सके।
ਤੇ ਤੁਸੀਂ ਦੇਖੋ ਵੀ ਪਰਸੈਂਟੇਜ।
बीस परसेंट जी।
ਹਾਂਜੀ,
परसेंटेज भी इतनी ज़्यादा रखी हुई उन्होंने कि हर एक बंदा दे भी नहीं सकता।
दे भी नहीं सकता।
ਇੱਕ ਬੰਦੇ ਦਾ ਵੀਡੀਓ ਆਇਆ, ਉਹ ਕਹਿੰਦਾ ਦਸ ਹਜ਼ਾਰ ਦਾ ਬਿਆਸੀ ਸੌ ਲੈ ਲਓ। ਐਕਚੁਅਲ ਚ ਇੰਨੇ ਇੰਨੇ ਪੈਸੇ ਲਈ ਜਾਂਦੇ ਨੇ?
हाँ, ले जाते हैं। मैं, अ, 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 जो बंदा लाइन से बाहर आएगा उसको पूछेंगे सर आपने चेंज करवाने हैं?
ਹਾਂ ਹਾਂ,
मैं क्या लेते हैं आप? कह रहे बीस परसेंट।
बीस परसेंट।
ਸਿੱਧੇ ਮੱਥੇ ਤੁਸੀਂ ਦੇਖੋ ਕਿ ਇਹ ਬੰਦੇ ਦੇ ਪੈਸੇ ਆਪਦੇ।
दो हज़ार के नोट में से सिर्फ सोलह सौ रुपये मिलेंगे।
ਹਾਂ,
अगर इसके बाद दस हज़ार है तो लगा लो ये कितनी इनकी इनके अंदर सेटिंग होगी तभी ये कर रहे हैं ना।
ਕੀ ਆ ਗਈ, ਕੀ ਆ ਗਈ? ਹਾਂ, ਨਹੀਂ, ਇੰਨੇ ਵੱਡੇ ਤੌਰ ਤੇ ਜੇ ਦੇਖਿਆ ਜਾਵੇ, ਜੇ ਇਹ ਲੋਕਾਂ ਦੇ ਨੋਟ ਨਹੀਂ ਬਦਲ ਰਹੇ ਤਾਂ ਇਹ ਲੋਕ ਜਿਹੜੇ ਨੋਟ ਬਦਲਾਉਂਦੇ ਨੇ ਤਾਂ ਉਹ ਆਖਰ ਕਿਵੇਂ ਬਦਲਾ ਲੈਂਦੇ ਨੇ? ਕਹਿਣ ਦਾ ਭਾਵ ਜਿਹੜਾ ਬੰਦਾ ਦੋ ਦੋ ਹਜ਼ਾਰ ਦੇ ਨੋਟ ਇਕੱਠੇ ਕਰੀ ਜਾ ਰਿਹਾ, ਉਹ ਕੱਲ੍ਹ ਨੂੰ ਕਿਹੜੇ ਹਿਸਾਬ ਦੇ ਨਾਲ ਚੇਂਜ ਕਰਾਊਗਾ? ਕਿਉਂਕਿ ਅੱਗੇ ਵੀ ਇੱਕ ਲਿਮਟ ਆ, ਲਿਮਟ ਤੋਂ ਬਿਨਾਂ ਤਾਂ ਹੈ ਨਹੀਂਗਾ ਵੀ ਪੈਸੇ ਤੁਸੀਂ ਜਾਓਗੇ ਤੇ ਸਿੱਧੇ ਮੱਥੇ ਚੇਂਜ ਕਰਾ ਲਓਗੇ। ਤੇ ਵੱਡੀ ਗਿਣਤੀ ਜਿਵੇਂ ਖੈਰ ਉਹਦੇ ਵਿੱਚ ਆਮ ਲੋਕ ਵੀ ਨੇ, ਸਾਰਿਆਂ ਨੂੰ ਨਹੀਂ ਕਹਿ ਰਹੇ, ਪਰ ਵੱਡੀ ਗਿਣਤੀ ਕਹਿੰਦੇ ਉਹ ਦਲਾਲਾਂ ਦੀ ਆ ਜਿਹੜੇ ਵੀਹ ਪਰਸੈਂਟ ਲੈਂਦੇ ਨੇ ਤੇ ਪੈਸੇ ਚੇਂਜ ਕਰਾ ਕੇ ਦੇ ਦਿੰਦੇ ਨੇ। ਹੁਣ ਗੱਲ ਇਹ ਵੀ ਦੋ ਹਜ਼ਾਰ ਦੇ ਨੋਟ ਨੇ ਇੱਕ ਤਾਂ ਊਂ ਸਮੱਸਿਆ ਖੜੀ ਕਰਤੀ, ਦੂਜੇ ਪਾਸੇ ਕਮਿਸ਼ਨ ਖੋਰਾਂ ਦੀ ਚਾਂਦੀ ਹੈਗੀ। ਸੀਨੀਅਰ ਵੀਡੀਓ ਸੰਬੰਧੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।